ਸਾਲਾਨਾ ਵਿਸ਼ਾਲ ਭੰਡਾਰਾ ਤੇ ਚਾਲਾ 26 ਮਾਰਚ ਨੂੰ ਮਨਾਇਆ ਜਾਵੇਗਾ। ਵਿਸ਼ਾਲ ਭੰਡਾਰਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਦੇ ਨਜ਼ਦੀਕੀ ਪਿੰਡ ਗੱਲੁਪੂਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਮੰਦਿਰ ਪਿੰਡ ਗੱਲੁਪੂਰ ਵਿਖੇ ਕੱਕੂ ਭਗਤ ਜੀ ਅਗਵਾਈ ਹੇਠ ਵਿਸ਼ਾਲ ਭੰਡਾਰਾ 26 ਮਾਰਚ ਨੂੰ ਮਨਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦਰਬਾਰ ਦੇ ਸੇਵਾਦਾਰ ਕੱਕੂ ਭਗਤ ਨੇ ਦੱਸਿਆ ਹੈ ਕਿ ਸਵੇਰੇ 26 ਮਾਰਚ ਨੂੰ ਝੰਡੇ ਦੀ ਰਸਮ ਹੋਵੇਗੀ ਤੇ ਰਾਤ ਨੂੰ ਕਲਾਕਾਰਾਂ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ Nawanshahr.
ਅਰਦਾਸ ਬੇਨਤੀ ਕੀਤੀ ਜਾਂਦੀ ਆ, ਫਰਿਆਦ ਕੀਤੀ ਜਾਂਦੀ ਆ ਕਿ 26 ਮਾਰਚ ਨੂੰ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਲੰਗਰ ਭੰਡਾਰੇ ਲਗਾਏ ਜਾਣੇ ਆ, ਜਿਸ ਵਿੱਚ ਬਾਬਾ ਜੀ ਦਾ ਗੁਣਗਾਨ ਕਰਨ ਵਾਸਤੇ ਬਾਬਾ ਜੀ ਸੰਤ ਸਤਨਾਮ ਦਾਸ ਜੀ, ਸਨਾ ਖਾਨ, ਮਹੇਸ਼ ਸਾਜਨ, ਸ਼ਮਸ਼ੇਰ ਕਟਵਾਰਾ, ਜਿਨ੍ਹਾਂ ਨੇ ਬਾਬਾ ਜੀ ਦੀਆਂ ਭੇਟਾਂ ਲਾ ਕੇ ਸੰਗਤਾਂ ਨੂੰ ਨਿਹਾਲ ਕਰਨਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਇਸ ਮੌਕੇ ਤੇ ਪਹੁੰਚੋ ਤੇ ਮੌਕੇ ਦਾ ਫਾਇਦਾ ਉਠਾਓ। ਔਰ ਹਰ ਸਾਲ ਦੀ ਤਰ੍ਹਾਂ 28 ਮਾਰਚ ਨੂੰ ਸੰਗ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਪਿੰਡ ਗੱਲੁਪੂਰ ਤੋਂ ਚੱਲੇਗਾ ਤੇ 31 ਤਰੀਕ ਨੂੰ ਵਾਪਸ ਆਵੇਗਾ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਹੁੰਮ ਹੁਮਾ ਕੇ ਇਸ ਭੰਡਾਰੇ ਦੀ ਰੌਣਕ ਨੂੰ ਵਧਾਓ ਤੇ ਆਪਣੇ ਜੀਵਨ ਸਫਲ ਕਰੋ। ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਮੈਂ ਤੁਹਾਡਾ ਆਪਣਾ ਗਾਇਕ ਮਹੇਸ਼ ਸਾਜਨ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਗੱਲੁਪੂਰ ਵਿਖੇ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ, ਜਿਸ ਦਰਬਾਰ ਦੇ ਸੇਵਾਦਾਰ ਬਹੁਤ ਹੀ ਸਤਿਕਾਰਯੋਗ ਕੱਕੂ ਭਗਤ ਜੀ, ਉਹਨਾਂ ਦੀ ਅਗਵਾਈ ਹੇਠ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ 26 ਮਾਰਚ ਨੂੰ ਸਾਲਾਨਾ ਵਿਸ਼ਾਲ ਲੰਗਰ ਭੰਡਾਰਾ ਕਰਵਾਇਆ ਜਾ ਰਿਹਾ ਆ। ਸੋ ਇਸ ਵਾਰੀ ਜਿਹੜਾ ਲੰਗਰ ਭੰਡਾਰਾ ਆ, ਸਵੇਰੇ 26 ਮਾਰਚ ਨੂੰ ਝੰਡੇ ਦੀ ਰਸਮ ਹੋਣੀ ਆ। ਸੋ ਰਾਤ ਨੂੰ ਬਹੁਤ ਅੱਛੇ ਅੱਛੇ ਕਲਾਕਾਰ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ, ਜਿਨ੍ਹਾਂ ਦੇ ਵਿੱਚ ਤੁਹਾਡਾ ਆਪਣਾ ਮਹੇਸ਼ ਸਾਜਨ, ਸਨਾ ਖਾਨ ਜੀ, ਸ਼ਮਸ਼ੇਰ ਕਟਵਾਰਾ ਜੀ ਔਰ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਸੰਤ ਸਤਨਾਮ ਦਾਸ ਜੀ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ ਔਰ ਬਾਬਾ ਜੀ ਦੇ ਭਗਤਾਂ ਨੂੰ ਬਾਬਾ ਜੀ ਦੇ ਨਾਲ ਜੋੜਨਗੇ। ਔਰ 28 ਤਰੀਕ ਨੂੰ ਜਿਹੜਾ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦੀ ਦਿਓਟ ਸਿੱਧ ਲਈ ਚਾਲਾ ਇੱਥੋਂ ਰਵਾਨਾ ਹੋਊਗਾ ਔਰ ਧੂਮ ਧਾਮ ਦੇ ਨਾਲ, ਢੋਲ ਦੇ ਨਾਲ, ਬਾਜਿਆਂ ਦੇ ਨਾਲ ਝੰਡੇ ਲੈ ਕੇ ਜਿਹੜਾ ਬਾਬਾ ਜੀ ਦਾ 28 ਮਾਰਚ ਨੂੰ ਜਿਹੜਾ ਪਿੰਡ ਗੱਲੁਪੂਰ ਤੋਂ ਚਾਲਾ ਰਵਾਨਾ ਹੋਵੇਗਾ ਔਰ 31 ਤਰੀਕ ਨੂੰ ਇਹਦੀ ਵਾਪਸੀ ਹੋਵੇਗੀ। ਜੈ ਬਾਬੇ ਦੀ।